ਨਿੱਕੇ ਗਾੜੀ ਹੋ ਜਾ।
ਘਰ ਤੇ ਆਉਣ ਹੀ ਡਿਆ ਆ।
ਹੋ ਗਿਆ।
ਕੀ ਨਾਂ ਆਪਣਾ ਤੇ ਕੀ ਨਾਂ ਆਪਣਾ ਤੇ ਕੀ ਮੈਟਰ ਹੈ ਸਰ?
ਵਿਆਹ ਤੋਂ ਲੈ ਗਏ।
ਮਨਜੀਤ ਕੌਰ ਮੇਰਾ।
ਹਾਂਜੀ।
ਹਾਂਜੀ, ਮੁੰਡੇ ਦਾ ਕੀ ਨਾਂ ਜੀ?
ਕਰਨਦੀਪ ਸਿੰਘ।
ਹਾਂਜੀ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਜਗਦੇਵ ਕਲਾਂ ਦੇ।
ਹਾਂਜੀ।
ਤੇ ਮੁੰਡਾ ਕੀ ਕਰਦਾ ਸੀ?
ਮੁੰਡਾ ਭਾਜੀ ਕਾਰਖਾਨੇ ਲੱਗਾ ਸੀ, ਉੱਥੇ ਜਾਂਦਾ ਸੀ, ਨੌ ਹਜ਼ਾਰ ਰੁਪਈਆ ਲੈਂਦਾ ਸੀ।
ਹੂੰ। ਹੂੰ।
ਥੋੜ੍ਹਾ ਉੱਚੀ ਬੋਲ, ਉੱਚੀ ਬੋਲ ਥੋੜ੍ਹਾ ਜਿਹਾ,
ਪਰ ਹੁਣ ਪੁਲਿਸ ਲੈ ਕੇ ਗਈ ਹੈ, ਕਹਿੰਦੇ ਗੈਂਗਸਟਰਾਂ ਦੇ ਨਾਲ ਲਿੰਕ ਹੈਗੇ ਸੀ ਪਿੱਛੇ।
ਕੋਈ ਲਿੰਕ ਨਹੀਂ ਹੈਗਾ ਉਹਨਾਂ ਦੇ ਨਾਲ, ਨਾ ਸਾਨੂੰ ਪਤਾ ਕੀ ਗੱਲ।
ਉੱਚੀ ਬੋਲ।
ਇੱਕ ਤੁਹਾਡੇ ਪਿੰਡ ਦਾ ਲਵਪ੍ਰੀਤ ਹੈਗਾ ਸੀ, ਉਹਦੇ ਨਾਲ ਕਹਿੰਦੇ ਉਹਦੀ ਯਾਰੀ ਹੈਗੀ ਸੀ।
ਨਹੀਂ ਯਾਰ, ਅਸੀਂ ਨਹੀਂ ਸਰ ਨੂੰ ਜਾਣਦੇ।
ਹਾਂਜੀ, ਪਿੱਛੇ ਚੌਂਕੀ ਦੇ ਉੱਤੇ ਬਲਾਸਟ ਹੋਇਆ ਸੀ, ਉਹ ਕਹਿੰਦੇ ਵੀ ਇਹਦੇ ਵਿੱਚ
ਪ੍ਰਸ਼ਾਸਨ ਕਹਿੰਦਾ ਇਹਨਾਂ
ਕੋਈ ਕੋਈ ਪਤਾ ਨਹੀਂ ਸਾਨੂੰ।
ਇਨਵੋਲਵ ਹੈਗਾ ਸੀ। ਤੁਹਾਨੂੰ ਨਾ ਕਦੇ ਮੁੰਡੇ ਨੇ ਕੁਝ ਦੱਸਿਆ ਹੋਵੇ?
ਨਹੀਂ, ਕੁਛ ਨਹੀਂ ਦੱਸਿਆ ਉਹਨਾਂ ਸਾਨੂੰ।
ਠੀਕ।
ਹਾਂਜੀ, ਬਾਕੀ ਤੁਸੀਂ ਸਾਰੀ ਪਬਲਿਕ ਇੰਨਾ ਤੇ ਅੱਜ ਤੱਕ ਜਾਣਦੇ ਹੋ, ਆਨਲਾਈਨ ਹੈ ਸਾਰੀ ਪਬਲਿਕ ਤੋਂ ਇੰਨੀ ਕਿਤੇ ਨੌਲੇਜ ਹੁੰਦੀ। ਮੇਰਾ ਵੀਰਾ ਛੋਟਾ ਜਿਹਾ ਆ, ਉਹਦੇ ਸ਼ੌਂਕ ਸੀ, ਕਦੀ ਉਹਨੇ ਕਬੂਤਰ ਰੱਖ ਲਏ, ਕਦੀ ਉਹਨੇ ਡੋਗੀ ਰੱਖ ਲਿਆ, ਕਦੀ ਕੁਛ ਰੱਖ ਲਿਆ। ਸਾਡੇ ਘਰ ਦੇ ਹਾਲਾਤ ਵੇਖੋ, ਇਦਾਂ ਦੇ ਗੈਂਗਸਟਰ ਦੇ ਹਾਲਾਤ ਹੁੰਦੇ ਆ। ਉਧਰ ਦੇਖੋ, ਤੱਪੜ ਪਾ ਪਾ ਕੇ ਆਪਾਂ ਗੁਜ਼ਾਰਾ ਕਰਨ ਦੇ ਆ, ਇਹੋ ਜਿਹੇ ਹਾਲਾਤ ਹੁੰਦੇ। ਸਭ ਤੋਂ ਛੋਟਾ ਆ, ਹੱਲੇ ਉਹਨੇ ਥੋੜੀ ਦੇਰ ਹੋਈ ਆ ਪਲੱਸ ਟੂ ਕੀਤੀ, ਕੰਮ 'ਚ ਪਾ ਦਿੱਤਾ। ਸਾਡੇ ਜੇ ਅਸੀਂ ਗੈਂਗਸਟਰ ਨਾਲ ਲਿੰਕ ਹੋਣ ਤੇ ਪੜ੍ਹਦੇ ਪੜ੍ਹਦੇ ਕੰਮਾਂ ਤੇ ਪੈ ਜਾਈਏ। ਜੇ ਇੰਨੇ ਸਾਡੇ ਹਾਲਾਤ ਵੇਖੋ ਸਰ, ਇੱਧਰ ਸਾਡੇ ਕੀ ਹੈਗੇ ਆ
ਠੀਕ, ਸ਼ੋਰਟ ਕਰ ਦਿੰਦਾ।
ਵੀਰ ਜੀ, ਕਬੂਤਰਾਂ ਉਹ ਵੀ ਖੁੱਡਾ ਜੋ ਉਹ ਤਾਂ ਉੱਤੇ ਵੀ।
ਹਾਲਾਤ। ਇਹ ਸਾਡੇ ਘਰ ਦੇ ਹਾਲਾਤ, ਇਹ ਗੈਂਗਸਟਰਾਂ ਦੇ ਹਾਲਾਤ ਹੁੰਦੇ ਆ।
ਬਸ ਗਾਂ ਡੰਗਰ ਨਾ ਆਉਣ
ਛੋਟੇ ਪੜ੍ਹਦੇ ਪੜ੍ਹਦੇ ਹੀ ਕੰਮਾਂ ਤੇ ਲੱਗ ਗਏ ਆਪਣੇ ਘਰ ਸਵਾਰਨ ਲਈ ਬਸ, ਤੇ ਸਾਨੂੰ ਗੈਂਗਸਟਰਾਂ ਦਾ ਨਾਮ ਦੇ ਦਿੰਦੇ। ਕੋਈ ਮਾੜਾ ਜਿਹਾ ਵੀ ਉੱਠ ਜਾਂਦਾ ਨਾ, ਰੀਤ ਹੀ ਚੱਲ ਗਈ, ਰਿਵਾਜ ਹੀ ਚੱਲ ਗਈ, ਉਹਨੂੰ ਗੈਂਗਸਟਰਾਂ ਦਾ ਨਾਂ ਦੇਤਾ, ਉਹਨੂੰ ਅੱਤਵਾਦੀਆਂ ਦਾ ਨਾਂ ਦੇਤਾ। ਐਦਾਂ ਨਹੀਂ ਹੁੰਦਾ, ਹਰ ਕੋਈ ਆਪਣੀ ਮਿਹਨਤ ਨਾਲ ਉੱਠਦਾ। ਜ਼ਰੂਰੀ ਥੋੜ੍ਹੀ ਹੈ ਵੀ ਸਾਰੇ ਇੱਥੇ ਜੇ ਕੋਈ ਗਲਤ ਕਰਨ ਡਿਆ ਤੇ ਸਾਰੀ ਦੁਨੀਆ ਹੀ ਗਲਤ ਹੈ। ਪੰਜੇ ਉਂਗਲੀਆਂ ਬਰਾਬਰ ਨਹੀਂ ਹੁੰਦੀਆਂ, ਇਦਾਂ ਨਹੀਂ ਹੁੰਦਾ। ਇਹੋ ਜਿਹੇ ਹਾਲਾਤ ਹੈ ਸਾਡੇ ਘਰ ਦੇ।
ਜੀ ਭਾਜੀ, ਕੀ ਨਾਂ ਆਪਣਾ ਤੇ ਕੀ ਕਿਹੜੇ ਇਲਾਕੇ 'ਚ ਕੀ?
ਹਾਂਜੀ, ਮੇਰਾ ਨਾਮ ਦਵਿੰਦਰ ਸਿੰਘ ਜੋ।
ਕਿਹੜੇ ਪਿੰਡ 'ਚ ਭਾਜੀ ਰਹਿੰਦੇ?
ਜਗਦੇਵ ਕਲਾਂ ਪਿੰਡ 'ਚ।
ਹਾਂਜੀ।
ਸਰਬਸੰਮਤੀ ਨਾਲ ਆਪਾਂ ਮੈਂਬਰ ਪੰਚਾਇਤ ਬਣੇ ਹਾਂ। ਦੇਖੋ, ਸਾਡਾ ਪਰਿਵਾਰ ਇੱਕ ਇਹੋ ਜਿਹਾ ਵਧੀਆ, ਅਸੀਂ ਕੋਈ ਇਹ ਛੋਟਾ ਮੇਰਾ ਬ੍ਰਦਰ ਆ, ਇੱਥੇ ਦਿਹਾੜੀ ਕਰਦਾ ਵਾ ਗਾ, ਲੱਗਾ ਟਾਈਲਾਂ ਵਾਲੀ ਫੈਕਟਰੀ 'ਚ ਲੱਗਾ ਕਿਸੇ ਨਾਲ। ਜੋ ਇਹਨਾਂ ਦਾ ਬੇਟਾ ਵਾ ਕਰਨਦੀਪ, ਉਹ ਲੱਗਾ ਮਜੀਠਾ ਰੋਡ 'ਤੇ। ਉਹਦੀ ਇਨਕੁਆਰੀ ਉਹਦੀਆਂ ਆਪਾਂ ਤੁਹਾਨੂੰ ਹਾਜ਼ਰੀਆਂ ਕਢਵਾ ਸਕਦੇ ਹਾਂ ਜਦੋਂ ਮਰਜ਼ੀ ਆਖੋ ਹਾਜ਼ਰੀਆਂ। ਉਹ ਲ- ਮਜੀਠਾ ਰੋਡ 'ਤੇ ਲੱਗਾ ਵਾ, ਕਾਰਖਾਨੇ ਲੱਗਾ। ਵੇਖੋ, ਉਹਦੀ ਤਨਖਾਹ ਵੀ ਲੈਣ ਵਾਲੀ, ਉਹ ਉੱਥੇ ਕੰਮ 'ਤੇ ਜਾਂਦਾ ਸੀ, ਡੇਲੀ ਜਾਂਦਾ ਡੇਲੀ। ਉਹਨੂੰ ਇੱਕ ਦਿਨ ਛੁੱਟੀ ਹੁੰਦੀ ਆ ਸਿਰਫ ਸੋਮਵਾਰ। ਪਰ ਹੁਣ ਉਹ ਦੋ ਤਿੰਨ ਦਿਨਾਂ ਨਾਲ ਹੀ ਆਪਾਂ ਛੁ ਛੁੱਟੀ ਲਈ ਸੀ, ਉਹਦੇ ਘਰ ਕੰਮ ਸਾਡਾ ਚੱਲਦਾ ਸੀਗਾ ਰੰਗ ਰੁੰਗ ਦਾ। ਇਸ ਆਪਾਂ ਛੋਟੇ ਸਾਹਿਬਜ਼ਾਦਿਆਂ ਦੀ ਯਾਦਗਿਰੀ 'ਚ ਆਪਾਂ ਸਾਲ ਪਿੱਛੋਂ ਅਖੰਡ ਪਾਠ ਸਾਹਿਬ 'ਤੇ ਲਾਉਂਦੇ ਹਾਂ ਸਹਿਜ ਪਾਠ।
ਵੇਖੋ, ਸਹਿਜ ਪਾਠ ਚਲਾਏ ਨੂੰ ਸਾਨੂੰ ਮਹੀਨਾ ਹੋ ਗਿਆ। ਹੁਣ ਅਸੀਂ ਭੋਗ ਪੈਣਾ ਸੀ, ਅੱਜ ਉਹਦਾ ਭੋਗ ਪਿਆ ਵਾ। ਉਹਦਾ ਭੋਗ ਦਾ ਕਰਕੇ ਆਪਾਂ ਦੋ ਦਿਨ ਲਈ ਉਹਦੇ ਕੋਲ ਪਹਿਲੋਂ ਛੁੱਟੀਆਂ ਲਈਆਂ ਸੀ। ਛੁੱਟੀਆਂ ਲੈਣ ਦੇ ਬਾਵਜੂਦ ਉਹਨੂੰ ਕੀਤਾ ਸੀ ਵੀ ਕੰਮ ਕਾਰ ਉੱਤੇ ਕਰੋ। ਇੱਥੇ ਸਾਡੇ ਲਾਗੇ ਆਂਢ ਗੁਆਂਢ ਇੱਕ ਮੈਰਿਜ ਸੀ ਕਿਸੇ ਦੇ ਘਰੇ, ਉਹ 'ਚ ਸਾਰਾ ਪਰਿਵਾਰ ਸਾਡਾ ਉਹਦੇ ਨਾਲ ਗਿਆ ਸੀ। ਉਹ ਵੀ ਇਕੱਲਾ ਗਿਆ ਸੀ। ਉਹ ਪਰਿਵਾਰ ਦੇ ਵਿੱਚ ਉਹਨੂੰ ਅ, ਕਿਸੇ ਨੂੰ ਪੁੱਛਿਆ ਨਹੀਂ, ਕਿਸੇ ਨੂੰ ਕੁਛ ਨਹੀਂ ਕਿਹਾ। ਪਤਾ ਨਹੀਂ ਉਹ ਮੁੰਡੇ ਨਾਲ ਲਿੰਕ ਨਹੀਂ ਸਾਡੇ ਹੈਗੇ, ਕਿਤੇ ਵੀ ਇਨਕੁਆਇਰੀ ਕਰ ਸਕਦੀ ਹੈ ਪੁਲਿਸ ਵੀ ਇਨਕੁਆਇਰੀ ਕਰੇ। ਮੈਂ ਬਹੁਤ ਧੰਨਵਾਦ ਹਾਂ ਪੁਲਿਸ ਦਾ। ਚਲੋ ਉਹਨਾਂ ਨੂੰ ਆਪਣੀ ਡਿਊਟੀ ਭੁਗਤਾਉਣੀ ਚਾਹੀਦੀ ਆ, ਕਰਨੀ ਵੀ ਚਾਹੀਦੀ ਆ ਸਾਡੇ ਲਈ, ਉਹ ਆਪੇ ਜੋ ਵੀ ਆ ਕਰਨਾ ਚਾਹੀਦਾ। ਪਰ ਵੇਖੋ, ਇੱਕ ਬੇਨਤੀ ਇਹ ਆ ਵੀ ਅ ਬੱਚੇ ਦਾ ਕੋਈ ਇਨਕੁਆਇਰੀ ਕਰਕੇ ਪੁੱਛਣ। ਉਹ ਬੰਦੇ ਨਾਲ ਜਿਹੜੇ ਬੰਦੇ ਨੂੰ ਫੜਿਆ ਉਹ ਪਾਸਿਓਂ ਪਰਲੇ ਪਾਸਿਓਂ, ਉਹਦੇ ਨਾਲ ਸਾਡੇ ਕੋਲ ਲਿੰਕ ਹੀ ਨਹੀਂ ਗੇ। ਕੋਈ ਵੀ ਕਹਿ ਦੇ ਪਿੰਡ ਚੋਂ ਜਾਂ ਕੋਈ ਪੰਚਾਇਤ ਕਹਿ ਦੇ ਜਾਂ ਕੋਈ ਕਹਿ ਦੇ ਉਹਦੇ ਨਾਲ ਲਿੰਕ ਆ, ਸਾਡੇ ਨਾਲ ਕੋਈ ਲਿੰਕ ਹੀ ਨਹੀਂ ਗੇ। ਅਸੀਂ ਪਰਿਵਾਰ ਦਾ, ਮੈਂ ਇੱਕ ਰੇੜਾ ਵਾਹੁਣ ਵਾਲਾ ਬੰਦਾ, ਮੈਂ ਰੋਜ਼ ਅ, ਅੰਮ੍ਰਿਤਸਰ ਜਾਂਦਾ ਵਾਂ। ਮੇਰਾ ਖਿਆਲ ਚਾਲੀ ਕਿਲੋਮੀਟਰ ਮੈਂ ਰੋਜ਼ ਘੋੜੀ ਕੋ ਪੈਂਡਾ ਕਰਾ ਕੇ ਹੀ ਪਰਿਵਾਰ ਪਾਲਦੇ ਹਾਂ ਆਪਣਾ। ਪੱਠਿਆਂ ਦਾ ਸਾਡਾ ਕੰਮ ਆ, ਪੱਠੇ ਵੇਚ ਕੇ ਆਪਾਂ ਗੁਜ਼ਾਰਾ ਕਰਦੇ ਹਾਂ। ਵੇਖੋ, ਇਹ ਵੀ ਪਰਿਵਾਰ ਹੈ, ਮੇਰਾ ਛੋਟਾ ਬ੍ਰਦਰ ਇਹ ਦਿਹਾੜੀ ਕਰਦਾ, ਇੱਕ ਮੁੰਡਾ ਸਾਡਾ ਅ, ਸਰਕਾਰੀ ਮਿੱਲ 'ਚ ਲੱਗਾ ਵਾ, ਉਹ ਵੀ ਕੰਮ 'ਤੇ ਆਪਣੇ ਜਾਂਦਾ। ਇਹੋ ਜਿਹਾ ਕੋਈ ਚੱਕਰ ਨਹੀਂ ਹੈਗਾ ਜਾਂ ਕੋਈ ਕਿਸੇ ਦੇ ਨਾਲ ਕੋਈ ਕਹਿਣ ਦਾ, ਕੋਈ ਬਹਿਣ ਦਾ। ਫਿਰ ਅਸੀਂ ਕੋਈ ਸ਼ਰਾਬ ਦਾ, ਕੋਈ ਨਸ਼ੇ ਦਾ ਕਿਸੇ ਨੂੰ ਵੈਲ ਨਹੀਂ ਗਾ। ਚਲੋ ਐਵੇਂ ਆਖਦੇ ਵੀ ਕੋਈ ਗੱਲ ਹੈਗੀ ਆ ਕਿਸੇ ਤਰੀਕੇ ਦੀ ਅਤੇ ਨਜਾਇਜ਼ ਆ। ਪੁਲਿਸ ਨੂੰ ਇਹੋ ਚਾਹੀਦਾ ਵੀ ਸਾਨੂੰ ਥੋੜ੍ਹੀ ਜਿਹੀ ਮੰਗ ਆ ਪੁਲਿਸ ਕੋਲ ਸਾਡੀ ਵੀ ਜਾਇਜ਼ ਜੋ।
ਪਰ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਕਿ ਗੈਂਗਸਟਰ ਨਾਲ ਦੇ ਲਿੰਕ ਹੈਗੇ ਸੀ।
ਨਹੀਂ ਜੀ, ਕੋਈ ਲਿੰਕ ਨਹੀਂ ਹੈਗੇ ਜੀ, ਕੋਈ ਨਹੀਂ। ਦਿਹਾੜੀਦਾਰ ਇੱਕ ਰੇਹੜੇ ਵਾਲੇ ਬੰਦੇ ਦੇ ਕਾਹਦੇ ਨਾਲ ਲਿੰਕ ਹੋਣੇ ਆ ਜੀ? ਰੇਹੜਾ ਵੀ ਸਾਡੇ ਕੋਲ ਤਾਂ ਬਣ ਨਹੀਂ ਡਿਆ ਵੀ ਟੁੱਟੀਆਂ ਉਹਦੀਆਂ ਫੱਟੀਆਂ ਵਾ। ਵੇਖੋ, ਆਪਾਂ ਕੰਮ ਕਰਨ ਵਾਲੇ ਬੰਦੇ ਆ। ਜੇ ਇਹੋ ਜਿਹੇ ਭਰਾ ਮੇਰੇ ਆ, ਇਹੋ ਹੀ ਆ। ਆਹ ਵੇਖੋ, ਇਹੋ ਜਿਹਾ ਘਾਲ ਹਾਲਾਤ ਹੁੰਦਾ ਡ- ਗੈਂਗਸਟਰਾਂ ਦਾ, ਕੋਈ ਇਹੋ ਜਿਹਾ ਲਿੰਕ ਨਹੀਂ ਹੈਗਾ।
ਕਦੇ ਬੱਚੇ ਨੂੰ ਕੋਈ ਮਿਲਣ ਵੀ ਆਉਂਦਾ ਸੀ ਕੋਈ ਘਰ?
ਨਹੀਂ ਨਹੀਂ, ਕੋਈ ਨਹੀਂ ਮਿਲਣ ਆਉਂਦਾ ਜੀ। ਸਾਡੇ ਤੇ ਘਰੇ ਕੋਈ ਆਉਣਾ ਉਧਰ ਮੇਰੇ ਸਾਡੇ ਘਰੇ ਕੋਈ ਆਉਂਦਾ ਜੇ ਕੋਈ ਆਵੇ ਕੋਈ, ਉਹ ਵੀ ਪਿੰਡ ਚੋਂ ਕੋਈ ਲਾਂਭ ਦਾ ਸਾਡਾ ਕਿਸੇ ਨਾਲ ਰਿਸ਼ਤੇਦਾਰੀ ਕੋਈ ਨਹੀਂ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਹਾਂਜੀ, ਇਹੋ ਬੇਨਤੀ ਆ ਸਾਡੀ ਤੇ ਪ੍ਰੋਫੈਸ਼ਨ ਨੂੰ ਵੀ ਬ- ਬਿਲਕੁਲ ਜੋ ਨਜਾਇਜ਼ ਆ, ਸਾਡਾ ਮੁੰਡਾ ਕਿੱਥੇ ਆ, ਕਿੱਥੇ ਉਹਦਾ ਪਤਾ ਲੱਗਾ ਜਾਵੇ ਵੀ ਕੀ ਆ।
ਸਾਡਾ ਮੁੰਡਾ ਕਿੱਥੇ ਆ?
ਉਹ ਮੁੰਡੇ ਦਾ ਸਾਨੂੰ ਕੋਈ ਕਾਰਨ ਨਹੀਂ ਗਾ, ਕੁਛ ਨਹੀਂ, ਉਹਦੇ ਤੇ ਅੱਗੇ ਵੀ ਲਿੰਕ ਮਾੜੇ ਆ। ਜਿਹੜਾ ਦੂਸਰਾ ਮੁੰਡਾ ਹੁਣ ਹੋ ਸਕਦਾ ਵੀ ਇਹ ਇਹ ਲੰਘਣ ਡਿਆ ਹੋਵੇ ਜਾਂ ਕਿੱਦਾਂ ਕੋਈ ਬਹਾ ਵੀ ਸਕਦੇ ਹਾਂ ਆਪਾਂ ਮੋਟਰਸਾਈਕਲ 'ਤੇ ਕਿਸੇ ਨੂੰ, ਜੇ ਪਿੰਡ ਦਾ ਕਹਿ ਦਿੱਤਾ ਹੋਵੇ ਹੱਥ ਕਰਕੇ ਦੇ। ਇਹ ਨਹੀਂ ਮੈਂ ਕਹਿ ਸਕਦਾ ਵੀ ਨਾ ਬੈਠਾ ਹੋਵੇ, ਬੈਠਾ ਜ਼ਰੂਰ ਹੋਵੇ, ਉਹਨੇ ਹੱਥ ਦੇ ਦਿੱਤਾ ਹੋਊਗਾ ਵੀ ਬਹਿ ਜਾ, ਬਹਿਣ ਦਾ ਕੋਈ ਗੱਲ ਨਹੀਂ ਹੋ ਸਕਦੀ। ਪਰ ਵੇਖੋ, ਬਾਕੀ ਸਾਡੇ ਨਾਲ ਲਿੰਕ ਕੋਈ ਨਹੀਂ ਉਹ ਮੁੰਡੇ ਦੇ ਨਾਲ ਹੈਗੇ।
ਨਿਆਣਾ ਆ।
ਦਾ ਕੀ ਰੋਲ ਹੈਗਾ ਸੀ ਵਿੱਚ ਇਹਦਾ?
ਕਰਨਦੀਪ ਵੀ ਨਾਲ ਆ ਜੀ ਇਹਨਾਂ ਦੇ ਸਾਰੇ ਕੰਮ 'ਚ।
ਪਰ ਉਹਨਾਂ ਦੇ ਪਰਿਵਾਰ ਕਹਿੰਦਾ ਵੀ ਉਹ ਵਿਆਹ ਗਿਆ ਸੀ, ਵਿਆਹ ਦੇ ਵਿੱਚੋਂ ਪੁਲਿਸ ਨਜਾਇਜ਼ ਚੁੱਕ ਕੇ ਲੈ ਗਈ।
ਚਲੋ ਯਾਰ, ਆਪਾਂ ਪਰਿਵਾਰ ਦੀ ਗੱਲ ਥੋੜਾ ਮੰਨੀ ਆ, ਆਪਾਂ ਗੱਲ ਉਹ ਤੁਹਾਡੇ ਸਾਹਮਣੇ ਪੇਸ਼ ਕਰ ਰਹੇ। ਐਡੇ ਮਾਰੂ ਹਥਿਆਰ ਕਿੱਥੋਂ ਆ ਗਏ?
ਇਹ ਸਰ ਇਹਨਾਂ ਤਿੰਨਾਂ ਨੇ, ਤਿੰਨੇ ਆਏ ਸੀਗੇ ਜਿਸ ਦਿਨ ਇਹਨਾਂ ਨੇ ਉਹ ਸੁੱਟਿਆ ਜਿਹੜਾ
ਨਹੀਂ ਜੀ, ਉਸ ਦਿਨ ਕਰਨਦੀਪ ਤੇ ਲਵਪ੍ਰੀਤ ਆਏ ਸੀਗੇ।
ਕਰਨ
ਸਰ, ਜਿਹੜਾ ਧਮਾਕਾ ਹੋਇਆ ਸੀ, ਤੁਹਾਡੀ ਫੋਰੈਂਸਿਕ ਟੀਮ ਨੇ ਦੱਸਿਆ ਕਿ ਉਹ ਧਮਾਕਾ ਕਿਸ ਸੰਬੰਧ ਹੈ?
ਯਾਰ, ਉਹ ਚੱਲ ਰਿਹਾ ਹੁਣ, ਕਿਉਂਕਿ ਜਿਹੜੀ ਗੱਲ ਤੁਹਾਡੇ ਸਾਹਮਣੇ ਆਪਾਂ ਸ਼ੇਅਰ ਕੀਤੀ, ਇਹਨੂੰ ਉਹਦੇ ਨਾਲ ਕੋਰਿਲੇਟ ਕਰਕੇ ਆਪਾਂ ਫਾਈਨਲਾਈਜ਼ ਕਰਾਂਗੇ। Thank you.
ਯਾਰ, ਸਾਡੇ ਕੋਲ ਤਾਂ ਸਟ੍ਰਾਈਕਰ ਲੀਵਰ ਅਜੇ ਤੱਕ ਮਿਲਿਆ ਨਹੀਂ। ਮੈਨੂੰ ਤਾਂ ਤੁਹਾਡੇ ਤੋਂ ਹੀ ਪਤਾ ਲੱਗਦਾ ਰਿਹਾ ਅਜੇ ਤੱਕ ਮੈਨੂੰ। ਅਸੀਂ ਤਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਵੀ are the authority. ਮੈਂ ਤਾਂ ਤੁਹਾਨੂੰ ਉਦੋਂ ਵੀ ਕਿਹਾ ਸੀ, ਆਪਾਂ ਪਤਾ ਨਹੀਂ ਕਿਉਂ ਇਦਾਂ ਇਹਨੂੰ ਗੱਲ ਨੂੰ ਮਤਲਬ ਅਹ, ਚਲੋ ਆਪਾਂ ਇਸ ਗੱਲ ਜ਼ਿਆਦਾ ਨਹੀਂ ਪੈਂਦੇ।
ਚਲੋ ਸਰ, ਕਲੈਰੀਫਾਈ ਕਰਦੀ ਆਪਾਂ, ਨਹੀਂ ਮਿਲਿਆ ਤਾਂ ਨਹੀਂ ਮਿਲਿਆ।
ਯਾਰ ਦੇਖੋ, ਅਸੀਂ ਇਹਨੂੰ ਪੂਰਾ ਇਨਵੈਸਟੀਗੇਟ ਕਰ ਰਹੇ ਹਾਂ। ਤੁਹਾਡੇ ਸਾਹਮਣੇ ਬੰਦੇ ਵੀ ਫੜ ਲਏ ਆ ਔਰ ਉਹਨਾਂ ਦੀ ਪੁ- ਪੁੱਛਗਿੱਛ ਦੇ ਵਿੱਚ ਜਿਹੜੀ ਗੱਲ ਆਈ, ਉਹਨੂੰ ਆਪਾਂ ਫੋਰੈਂਸਿਕ ਰਿਪੋਰਟ ਦੇ ਨਾਲ ਕੰਪੇਅਰ ਕਰਕੇ ਫਾਈਨਲ ਰਿਪੋਰਟ ਕੋਰਟ 'ਚ ਪੇਸ਼ ਕਰਾਂਗੇ।
Sir, A K ਸੰਤਾਲੀ ਤੇ sir ਫੜੀ ਜਾਣੀ ਬੜੀ ਵੱਡੀ ਅਹ, ਉਪਲਬਧੀ,
Thank you.
ਉਹੀ ਮੈਂ ਕਹਿ ਰਿਹਾ।
ਕਿਉਂਕਿ ਇਹਨੇ ਬਹੁਤ ਜੇ ਕਿਸੇ ਟਾਰਗੇਟ ਤੇ ਜਾਂਦੇ ਤਾਂ ਨੈਚੁਰਲੀ ਇਹਨੇ ਜ਼ਿਆਦਾ ਨੁਕਸਾਨ ਇਹਨਾਂ ਨੇ ਕਰਨਾ ਸੀ। ਤਾਂ ਉਸ ਲੈਵਲ ਦੀ ਫਿਰ ਇਹਨਾਂ ਦੀ ਪਲੈਨਿੰਗ ਵੀ ਜੇ ਕੋਈ ਸ਼ੇਅਰ ਕਰ ਸਕੋ, ਤਿਆਰੀ ਸੀਗੀ ਇਹਨਾਂ ਦੀ?
ਪਰ ਤੁਸ- ਤੁਸੀਂ ਇੱਕ ਗੱਲ ਕਿਉਂ ਨਹੀਂ ਸੋਚਦੇ ਵੀ ਪੁਲਿਸ ਕਿੰਨੀ ਮੁਸਤੈਦ ਹੈ ਵੀ ਪਹਿਲਾਂ ਹੀ ਫੜ ਲਈ ਆਪਾਂ ਜੇ ਆਈ ਹੈ।
ਜੀ।
ਹਾਂ, that is a good achievement, good operational achievement of the police ਜੀ। Thank you.